ਰਹੇ ਹੋ ਅਮੇਜ਼ਿੰਗ ਟੀਵੀ। ਸੋ ਬੀਤੇ ਰਾਤ ਆਪਣੇ ਜਿਹੜੇ ਵਿਧਾਇਕ, ਜਿਹੜੇ ਐਮਐਲਏ ਗੁਰਪ੍ਰੀਤ ਗੋਗੀ ਜੀ ਹੈਗੇ ਸੀ, ਰਾਤ ਉਹਨਾਂ ਤੇ ਉਹਨਾਂ ਦੀ ਡੈਥ ਹੋ ਗਈ ਹੈ। ਸੋ ਇਸ ਟਾਈਮ ਮੌਕੇ ਦੇ ਉੱਤੇ ਪਹਿਲਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾਈਆਂ ਸੀ ਤੁਹਾਨੂੰ, ਤੇ ਹੁਣ ਤੁਹਾਨੂੰ ਅਸੀਂ ਇਸ ਟਾਈਮ ਇੱਥੇ ਪਹੁੰਚੇ ਹੈਗੇ ਆ ਮੁਰਦਘਾਟ ਦੇ ਵਿੱਚ, ਜਿੱਥੇ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਲੱਗੇ ਹੈਗੇ ਆ। ਸੋ ਬਿਲਕੁਲ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ। ਆਪਣੇ ਮੌਕੇ ਦੇ ਉੱਤੇ ਜਿਹੜੇ ਸੀਐਮ ਭਗਵੰਤ ਮਾਨ ਜੀ ਹੈਗੇ ਨੇ, ਉਹ ਵੀ ਆ ਪਹੁੰਚੇ ਹੋਏ ਨੇ ਔਰ ਦੇਖ ਸਕਦੇ ਹੋ ਕਿ ਕਾਫੀ ਕਿੰਨਾ ਕੁ ਇਕੱਠ ਇੱਥੇ ਹੋਇਆ ਹੈ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਤੇ, ਔਰ ਦੇਖ ਸਕਦੇ ਹੋ ਕਿ ਕਿੰਨਾ ਕੁ ਇੱਥੇ ਇਕੱਠ ਹੋਇਆ। ਔਰ ਆਪਣੇ ਜਿਹੜੇ ਵਿਧਾਇਕ, ਆਪਣੇ ਆਪਣੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਔਰ ਐਮਐਲਏ ਮਦਨ ਲਾਲ ਬੱਗਾ ਜੀ ਪਹੁੰਚੇ, ਔਰ ਔਰ ਆਪਣੇ ਜਿਹੜੇ ਜਿਹੜੇ ਆਪਣੇ ਬੀਜੇਪੀ ਲੀਡਰ, ਹੋਰ ਕਾਫੀ ਜਿਹੜੇ ਲੀਡਰ ਹੈਗੇ ਨੇ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ। ਔਰ ਆਪਣੇ ਸੀਐਮ ਭਗਵੰਤ ਮਾਨ ਜੀ ਵੀ ਉਹ ਮੌਕੇ ਤੇ ਪਹੁੰਚੇ ਹੋਏ ਨੇ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਔਰ ਬਿਲਕੁਲ ਦੇਖ ਸਕਦੇ ਹੋ ਕਿ ਕਿੰਨਾ ਕੁ ਇਹਨਾਂ ਪਰਿਵਾਰ ਦੇ ਅੱਖਾਂ ਦੇ ਵਿੱਚ ਨਮਨ ਹੈ। ਔਰ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਔਰ ਬਿਲਕੁਲ ਕਿੰਨੀ ਵੱਡੀ ਗਿਣਤੀ ਦੇ ਲੋਕ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਗੁਰਪ੍ਰੀਤ ਜਿਹੜੇ ਗੋਗੀ ਜੀ ਵਿਧਾਇਕ ਐਮਐਲਏ ਹੈਗੇ ਹੈ, ਉਹਨਾਂ ਨੇ ਕਿੰਨਾ ਕੁ ਪਿਆਰ ਇੱਥੇ ਕਮਾਇਆ ਔਰ ਪਿਆਰ ਕਿੰਨਾ ਕੁ ਵੰਡਿਆ ਲੋਕਾਂ ਦੇ ਵਿੱਚ। ਔਰ ਲੋਕਾਂ ਦਾ ਵੀ ਇਹ ਵੀ ਕਹਿਣਾ ਹੈਗਾ ਵਾ ਕਿ ਕਿਤੇ ਨਾ ਕਿਤੇ ਜਾ ਕੇ ਕਿ ਸਾਡੇ ਨਾਲ ਬਹਿੰਦੇ ਸੀ, ਸਾਡੇ ਨਾਲ ਪਿਆਰ ਕਰਦੇ, ਸਾਡੇ ਨਾਲ ਇੱਕ ਹਾਸੀ ਮਜ਼ਾਕ ਦਾ ਵੀ ਸਾਡੇ ਨਾਲ ਕਰਦੇ ਸੀ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਸੀਐਮ ਭਗਵੰਤ ਮਾਨ ਜੀ ਵੀ ਔਰ ਸਮੁੱਚੀ ਪੂਰੀ ਟੀਮ ਉਹਨਾਂ ਦੀ ਪਹੁੰਚੀ ਹੋਈ ਹੈ, ਤੇ ਮੌਕੇ ਦੇ ਉੱਤੇ ਆਪਣੇ ਸੀਪੀ ਸਾਹਿਬ ਚਾਹਲ ਸਾਹਿਬ ਜੀ ਵੀ ਪਹੁੰਚੇ ਹੋਏ ਨੇ ਬਿਲਕੁਲ, ਔਰ ਉਹਨਾਂ ਦੀ ਪੂਰੀ ਟੀਮ, ਪੁਲਿਸ ਟੀਮ ਇੱਥੇ ਮੌਕੇ ਤੇ ਪਹੁੰਚੀ ਹੋਈ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਲਾਸਟ ਜਿਹੜਾ ਅੰਤਿਮ ਅੰਤਿਮ ਜਿਹੜੀ ਅਰਦਾਸ ਇੱਥੇ ਕਰਨ, ਵਿਦਾਈ ਜਿਹੜੀ ਕਰਨ ਜਾ ਰਹੇ ਹੈਗੇ ਨੇ ਉਹ। ਔਰ ਦੇਖ ਸਕਦੇ ਹੋ ਕਿੰਨਾ ਕੁ ਪਿਆਰ ਪਿਆਰ
ਆਮ ਆਦਮੀ ਪਾਰਟੀ ਦਾ ਕਾਰਜਕਾਲ ਉਹਨਾਂ ਦਾ ਰਿਹਾ ਤੇ
ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਤੁਹਾਨੂੰ ਆਪਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾ ਰਹੇ ਹਾਂ ਅਮੇਜ਼ਿੰਗ ਟੀਵੀ ਤੇ।
ਅੱਜ ਆਪਣੇ ਦਿੱਗਜ ਨੇਤਾ ਨੂੰ ਜਿਹੜਾ ਹੈ ਅੰਤਿਮ ਵਿਦਾਈ ਦੇਣ ਪਹੁੰਚੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ
ਉਹ ਦੇਖੋ ਕਿ ਲੋਕਾਂ ਦੇ ਕਹਿਣਾ ਹੈਗਾ ਕਿ ਆਪਣੇ ਗੁਰਪ੍ਰੀਤ ਗੋਗੀ ਜੀ ਅਮਰ ਰਹੇ, ਅਮਰ ਰਹੇ। ਔਰ ਤੁਸੀਂ ਦੇਖ ਸਕਦੇ ਹੋ
ਪੰਜ ਵਜੇ ਤੋਂ ਉੱਪਰ ਪਾਰਟੀ ਦੇ ਲੋਕ ਜਿਹੜੇ ਨੇ ਕਾਰਜਕਾਲ ਜਿਹੜਾ ਇਹਨਾਂ ਦਾ ਉਹ ਕਾਂਗਰਸ ਨਾਲ ਨਾਤਾ ਹੈ ਤੇ ਕਾਂਗਰਸ ਦੇ ਲਈ ਜਿਹੜੇ ਵੀ ਮੰਤਰੀ ਸੀ ਦੇ ਵਿੱਚ ਸ਼ਾਮਲ ਨੇ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਅੰਤਿਮ ਵਿਦਾਈ ਜਿਹੜੀ
ਔਰ ਕਿੰਨੀਆਂ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ।
ਇੱਥੇ ਮੌਜੂਦ ਨੇ। ਤੋਂ ਇਸ ਤੋਂ ਪਹਿਲਾਂ ਦੇ ਵਿੱਚ ਇਹਨਾਂ ਨੂੰ ਜਦੋਂ ਲੈ ਕੇ ਜਾਇਆ ਗਿਆ ਤਾਂ ਉੱਥੇ ਤੋਂ ਬਾਅਦ
ਮੇਰਾ ਹੱਥ ਨਹੀਂ ਚੱਲਣ ਪਿਆ।
ਉਹ ਦੇਖੋ ਕਿ ਪੂਰੀ ਸਮੁੱਚੀ ਟੀਮ ਉਹਨਾਂ ਦੀ, ਕਿੱਦਾਂ ਸੀਐਮ ਭਗਵੰਤ ਮਾਨ ਜੀ ਮੌਕੇ ਤੇ ਪਹੁੰਚੇ ਹੋਏ ਨੇ, ਆਪਣੇ ਮਦਨ ਲਾਲ ਬੱਗਾ ਜੀ, ਅਸ਼ੋਕ ਪ੍ਰੈਸ਼ਰ ਪੱਪੀ ਜੀ ਐਮਐਲਏ ਔਰ ਸੰਜੇ ਤਲਵਾੜ ਜੀ ਔਰ ਬੀਜੇਪੀ ਆਗੂ ਸਾਰੇ ਜਿੰਨੇ ਲੀਡਰਸ਼ਿਪ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਕਿ ਹੁਣ
ਸ਼ੋਟ ਕਰਨਾ, ਸ਼ੋਟ ਕਰਨਾ, ਕੱਟ ਦੋ, ਸ਼ੋਟ ਕਰਨਾ, ਕੱਢਣਾ ਉਹ ਲੈ ਜਾਂਦੇ ਦਾ ਸ਼ੋਟ ਕਰਨਾ ਹੈ, ਕੱਢਣਾ
ਉਹ ਤੁਸੀਂ
ਧਾਰੀਵਾਲ ਨੂੰ ਵੀ ਜਿਹੜੇ ਸ਼ਾਮਲ ਨੇ ਕੈਬਨਿਟ
ਸ਼ੋਟ ਨਹੀਂ ਕਰਨਾ, ਆਪਣੇ ਚੈਨਲ ਤੇ ਵੀ ਭੇਜਣਾ।
ਉਹ ਦੇਖ ਸਕਦੇ ਹੋ ਕਿ ਹੁਣ ਲੈ ਕੇ ਜਾ ਰਹੇ ਹੈਗੇ ਨੇ ਉਹਨਾਂ ਨੂੰ। ਉਹ ਦੇਖੋ
ਸੀਐਮ ਦੀ ਬਾਈਟ ਵੀ ਕਰਨੀ ਹੈ।
ਕਿ ਸੀਐਮ ਭਗਵੰਤ ਮਾਨ ਜੀ ਨਾਲ ਨਾਲ ਹੀ ਜਾ ਰਹੇ ਨੇ ਉਹਨਾਂ ਦੇ ਨਾਲ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਬੀਤੇ ਰਾਤ ਆਪਣੇ ਜਿਹੜੇ ਵਿਧਾਇਕ ਜਿਹੜੇ ਐਮਐਲਏ ਗੁਰਪ੍ਰੀਤ ਗੋਗੀ ਜੀ ਹੈਗੇ ਸੀ, ਰਾਤ ਉਹਨਾਂ ਤੇ ਉਹਨਾਂ ਦੀ ਡੈਥ ਹੋ ਗਈ ਹੈ। ਸੋ ਇਸ ਟਾਈਮ ਮੌਕੇ ਦੇ ਉੱਤੇ ਪਹਿਲਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾਈਆਂ ਸੀ ਤੁਹਾਨੂੰ, ਤੇ ਹੁਣ ਤੁਹਾਨੂੰ ਅਸੀਂ ਇਸ ਟਾਈਮ ਇੱਥੇ ਪਹੁੰਚੇ ਹੈਗੇ ਆ ਮੁਰਦਘਾਟ ਦੇ ਵਿੱਚ, ਜਿੱਥੇ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਲੱਗੇ ਹੈਗੇ ਆ। ਸੋ ਬਿਲਕੁਲ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ। ਆਪਣੇ ਮੌਕੇ ਦੇ ਉੱਤੇ ਜਿਹੜੇ ਸੀਐਮ ਭਗਵੰਤ ਮਾਨ ਜੀ ਹੈਗੇ ਨੇ, ਉਹ ਵੀ ਆ ਪਹੁੰਚੇ ਹੋਏ ਨੇ ਔਰ ਦੇਖ ਸਕਦੇ ਹੋ ਕਿ ਕਾਫੀ ਕਿੰਨਾ ਕੁ ਇਕੱਠ ਇੱਥੇ ਹੋਇਆ ਹੈ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਤੇ, ਔਰ ਦੇਖ ਸਕਦੇ ਹੋ ਕਿ ਕਿੰਨਾ ਕੁ ਇੱਥੇ ਇਕੱਠ ਹੋਇਆ। ਔਰ ਆਪਣੇ ਜਿਹੜੇ ਵਿਧਾਇਕ ਆਪਣੇ ਆਪਣੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਔਰ ਐਮਐਲਏ ਮਦਨ ਲਾਲ ਬੱਗਾ ਜੀ ਪਹੁੰਚੇ, ਔਰ ਔਰ ਆਪਣੇ ਜਿਹੜੇ ਜਿਹੜੇ ਆਪਣੇ ਬੀਜੇਪੀ ਲੀਡਰ ਹੋਰ ਕਾਫੀ ਜਿਹੜੇ ਲੀਡਰ ਹੈਗੇ ਨੇ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ। ਔਰ ਆਪਣੇ ਸੀਐਮ ਭਗਵੰਤ ਮਾਨ ਜੀ ਵੀ ਉਹ ਮੌਕੇ ਤੇ ਪਹੁੰਚੇ ਹੋਏ ਨੇ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਔਰ ਬਿਲਕੁਲ ਦੇਖ ਸਕਦੇ ਹੋ ਕਿ ਕਿੰਨਾ ਕੁ ਇਹਨਾਂ ਪਰਿਵਾਰ ਦੇ ਅੱਖਾਂ ਦੇ ਵਿੱਚ ਨਮਨ ਹੈ। ਔਰ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਔਰ ਬਿਲਕੁਲ ਕਿੰਨੀ ਵੱਡੀ ਗਿਣਤੀ ਦੇ ਲੋਕ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਗੁਰਪ੍ਰੀਤ ਜਿਹੜੇ ਗੋਗੀ ਜੀ ਵਿਧਾਇਕ ਐਮਐਲਏ ਹੈਗੇ, ਉਹਨਾਂ ਨੇ ਕਿੰਨਾ ਕੁ ਪਿਆਰ ਇੱਥੇ ਕਮਾਇਆ ਔਰ ਪਿਆਰ ਕਿੰਨਾ ਕੁ ਵੰਡਿਆ ਲੋਕਾਂ ਦੇ ਵਿੱਚ। ਔਰ ਲੋਕਾਂ ਦਾ ਵੀ ਇਹ ਵੀ ਕਹਿਣਾ ਹੈਗਾ ਵਾ ਕਿ ਕਿਤੇ ਨਾ ਕਿਤੇ ਜਾ ਕੇ ਕਿ ਸਾਡੇ ਨਾਲ ਬਹਿੰਦੇ ਸੀ, ਸਾਡੇ ਨਾਲ ਪਿਆਰ ਕਰਦੇ, ਸਾਡੇ ਨਾਲ ਇੱਕ ਹਾਸੀ ਮਜ਼ਾਕ ਦਾ ਵੀ ਸਾਡੇ ਨਾਲ ਕਰਦੇ ਸੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਸੀਐਮ ਭਗਵੰਤ ਮਾਨ ਜੀ ਵੀ ਔਰ ਸਮੁੱਚੀ ਪੂਰੀ ਟੀਮ ਉਹਨਾਂ ਦੀ ਪਹੁੰਚੀ ਹੋਈ ਹੈ ਤੇ ਮੌਕੇ ਦੇ ਉੱਤੇ ਆਪਣੇ ਸੀਪੀ ਸਾਹਿਬ ਚਾਹਲ ਸਾਹਿਬ ਜੀ ਵੀ ਪਹੁੰਚੇ ਹੋਏ ਨੇ ਬਿਲਕੁਲ, ਔਰ ਉਹਨਾਂ ਦੀ ਪੂਰੀ ਟੀਮ, ਪੁਲਿਸ ਟੀਮ ਇੱਥੇ ਮੌਕੇ ਤੇ ਪਹੁੰਚੀ ਹੋਈ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਲਾਸਟ ਜਿਹੜਾ ਅੰਤਿਮ ਅੰਤਿਮ ਜਿਹੜੀ ਅਰਦਾਸ ਇੱਥੇ ਕਰਨ, ਵਿਦਾਈ ਜਿਹੜੀ ਕਰਨ ਜਾ ਰਹੇ ਹੈਗੇ ਨੇ ਉਹ। ਔਰ ਦੇਖ ਸਕਦੇ ਹੋ ਕਿੰਨਾ ਕੁ ਪਿਆਰ ਪਿਆਰ
ਸ਼ੋਰਟ ਲਾ ਦਿਓ ਵਿੱਚ।
ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਤੁਹਾਨੂੰ ਆਪਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾ ਰਹੇ ਹਾਂ amazingtv ਤੇ। ਉਹ ਦੇਖੋ ਕਿ ਲੋਕਾਂ ਦੇ ਕਹਿਣਾ ਹੈਗਾ ਕਿ ਆਪਣੇ ਗੁਰਪ੍ਰੀਤ ਗੋਗੀ ਜੀ ਅਮਰ ਰਹੇ, ਅਮਰ ਰਹੇ। ਔਰ ਤੁਸੀਂ ਦੇਖ ਸਕਦੇ ਹੋ ਔਰ ਕਿੰਨੀਆਂ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ।
ਮੇਰਾ ਹੱਥ ਨਹੀਂ ਚੱਲਣਾ ਪਿਆ।
ਉਹ ਦੇਖੋ ਕਿ ਪੂਰੀ ਸਮੁੱਚੀ ਟੀਮ ਉਹਨਾਂ ਦੀ, ਕਿੱਦਾਂ ਸੀਐਮ ਭਗਵੰਤ ਮਾਨ ਜੀ ਮੌਕੇ ਤੇ ਪਹੁੰਚੇ ਹੋਏ ਨੇ, ਆਪਣੇ ਮਦਨ ਲਾਲ ਬੱਗਾ ਜੀ, ਅਸ਼ੋਕ ਪ੍ਰੈਸ਼ਰ ਪੱਪੀ ਜੀ ਐਮਐਲਏ ਔਰ ਸੰਜੇ ਤਲਵਾੜ ਜੀ ਔਰ ਬੀਜੇਪੀ ਆਗੂ ਸਾਰੇ ਜਿੰਨੇ ਲੀਡਰਸ਼ਿਪ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਕਿ ਹੁਣ
ਸ਼ੋਰਟ ਕਰਨਾ, ਸ਼ੋਰਟ ਕਰਨਾ, ਕੱਟ ਦੋ, ਸ਼ੋਰਟ ਕਰਨਾ, ਕੱਟਦਾ ਪਿੰਡ ਜਾਂਦੇ ਦਾ ਸ਼ੋਰਟ ਕਰਨਾ ਹੈ, ਕੱਟਦਾ।
ਉਹ ਤੁਸੀਂ
ਸ਼ੋਰਟ ਨਹੀਂ ਕਰਨਾ, ਆਪਣੇ ਚੈਨਲ ਤੇ ਵੀ ਦੇ ਦੇਣਾ।
ਉਹ ਦੇਖ ਸਕਦੇ ਹੋ ਕਿ ਹੁਣ ਲੈ ਕੇ ਜਾ ਰਹੇ ਹੈਗੇ ਨੇ ਉਹਨਾਂ ਨੂੰ। ਉਹ ਦੇਖੋ
ਸੀਐਮ ਦੀ ਵਾਈਟ ਵੀ ਕਰਨੀ ਹੈ।
ਕਿ ਸੀਐਮ ਭਗਵੰਤ ਮਾਨ ਜੀ ਨਾਲ ਨਾਲ ਹੀ ਜਾ ਰਹੇ ਨੇ ਉਹਨਾਂ ਦੇ ਨਾਲ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ।